ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਸਫਲਤਾ ਬਾਰੇ। ਇਸ ਦੁਨੀਆ ਦੇ ਵਿੱਚ ਐਦਾਂ ਦਾ ਕੋਈ ਵੀ ਇਨਸਾਨ ਹੈ ਨਹੀਂ ਜੋ ਸਫਲ ਹੋਣਾ ਨਹੀਂ ਚਾਹੁੰਦਾ। ਜਦੋਂ ਤੁਸੀਂ ਵਧੇਰੇ ਸਫਲ ਹੋਣਾ ਚਾਹੁੰਦੇ ਆ ਤਾਂ ਤੁਸੀਂ ਵਧੇਰੇ ਮਿਹਨਤ ਕਰਦੇ ਆ। ਅੱਜ ਮੈਂ ਸਫਲਤਾ ਦੇ ਰਾਜ ਤੁਹਾਡੇ ਨਾਲ ਸਾਂਝੇ ਕਰਨ ਜਾ ਰਿਹਾ, ਸੋ ਬਿਨਾਂ ਸਮਾਂ ਵੇਸਟ ਕੀਤੇ ਆਪਾਂ ਸ਼ੁਰੂ ਕਰਦੇ ਹਾਂ। ਨੰਬਰ ਇੱਕ, ਪੜ੍ਹਾਈ। ਤੁਹਾਨੂੰ ਕਿਸੇ ਵੀ ਕੰਮ ਵਿੱਚ ਸਫਲ ਹੋਣ ਲਈ ਪੜ੍ਹਾਈ ਕਰਨੀ ਬਹੁਤ ਹੀ ਜ਼ਰੂਰੀ ਆ। ਹੋਰ ਕਮਾਉਣ ਵਾਸਤੇ ਹੋਰ ਸਿੱਖਣਾ ਬਹੁਤ ਹੀ ਜ਼ਰੂਰੀ ਆ। ਨੰਬਰ ਦੋ, ਕਲਾ। ਸਿੱਖਿਆ ਪ੍ਰਾਪਤ ਕਰਨਾ ਇੱਕ ਚੰਗੀ ਚੀਜ਼ ਆ, ਪਰ ਕਲਾ ਦੇ ਬਿਨਾਂ ਸਿੱਖਿਆ ਬਿਲਕੁਲ ਬੇਕਾਰ ਆ। ਜੇਕਰ ਤੁਹਾਡੇ ਕੋਲ ਕਲਾ ਹੈ ਨਹੀਂ ਤਾਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਚੰਗੀ ਤਰ੍ਹਾਂ ਕਾਮਯਾਬ ਨਹੀਂ ਹੋ ਸਕਦੇ। ਨੰਬਰ ਤਿੰਨ, ਸੰਬੰਧ। ਕਾਮਯਾਬੀ ਦਾ ਦੂਸਰਾ ਨਾਮ ਹੀ ਸੰਬੰਧ ਆ। ਜਿਹੜੇ ਲੋਕ ਅੱਜ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਆ, ਤੁਸੀਂ ਉਹਨਾਂ ਦਾ ਇਤਿਹਾਸ ਚੱਕ ਕੇ ਦੇਖ ਲਓ, ਉਹਨਾਂ ਦੇ ਸੰਬੰਧ ਬਹੁਤ ਹੀ ਚੰਗੇ ਹੋਣਗੇ। ਜਿੰਨਾ ਵੱਡਾ ਤੁਹਾਡਾ ਨੈਟਵਰਕ ਹੋਊਗਾ, ਤੁਹਾਡੀ ਕਾਮਯਾਬੀ ਵੀ ਉਨੀ ਵੱਡੀ ਹੀ ਹੋਊਗੀ। ਨੰਬਰ ਚਾਰ, ਪੈਸਾ। ਪੈਸਾ ਤੁਹਾਨੂੰ ਆਜ਼ਾਦੀ ਦਿੰਦਾ। ਜਦੋਂ ਤੁਹਾਡੇ ਕੋਲ ਪੈਸਾ ਹੁੰਦਾ, ਉਦੋਂ ਤੁਸੀਂ ਕਿਸੇ ਦੇ ਕਰਜ਼ਦਾਰ ਨਹੀਂ ਹੁੰਦੇ। ਉਸ ਸਮੇਂ ਤੁਸੀਂ ਆਪਣੀ ਜ਼ਿੰਦਗੀ ਨੂੰ ਆਪਣੇ ਹਿਸਾਬ ਨਾਲ ਜੀ ਸਕਦੇ ਆ। ਨੰਬਰ ਪੰਜ, ਚੰਗੀਆਂ ਆਦਤਾਂ। ਜਦੋਂ ਤੁਹਾਡੇ ਵਿੱਚ ਚੰਗੀਆਂ ਆਦਤਾਂ ਹੁੰਦੀਆਂ ਤੇ ਤੁਸੀਂ ਹਮੇਸ਼ਾ ਹੀ ਚੰਗੇ ਕੰਮ ਕਰਦੇ ਆ, ਜਿਹੜੇ ਕਿ ਤੁਹਾਡੀ ਸਫਲਤਾ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਆ। ਨੰਬਰ ਛੇ ਆ ਗਿਆ ਜੀ ਪੋਜ਼ਿਟਿਵ ਮੈਂਟਲ ਐਟੀਟਿਊਡ। ਕਾਮਯਾਬ ਹੋਣ ਲਈ ਤੁਹਾਡੀ ਜ਼ਿੰਦਗੀ ਦੇ ਵਿੱਚ ਪੋਜ਼ਿਟਿਵ ਐਟੀਟਿਊਡ ਹੋਣਾ ਬਹੁਤ ਹੀ ਜ਼ਰੂਰੀ ਆ, ਜਿਹੜਾ ਕਿ ਤੁਹਾਡਾ ਆਤਮ ਵਿਸ਼ਵਾਸ ਵਧਾਉਂਦਾ ਤੇ ਤੁਹਾਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਂਦਾ। ਨੰਬਰ ਸੱਤ ਆ ਗਿਆ ਜੀ ਪੋਜ਼ਿਟਿਵ ਤਸਵੀਰਾਂ। ਅੱਜ ਕੱਲ੍ਹ ਦੇ ਸਮੇਂ ਵਿੱਚ ਲੋਕ ਕਿਤਾਬਾਂ ਨੂੰ ਉਹਨਾਂ ਦੇ ਕਵਰ ਤੋਂ ਹੀ ਜੱਜ ਕਰ ਲੈਂਦੇ ਆ। ਕਹਿਣ ਦਾ ਭਾਵ ਕਿਸੇ ਵੀ ਇਨਸਾਨ ਨੂੰ ਬਿਨਾਂ ਸਮਝੇ ਉਹਨਾਂ ਦੇ ਬਾਰੇ ਬੋਲਣ ਲੱਗ ਜਾਂਦੇ ਆ। ਸਫਲਤਾ ਪ੍ਰਾਪਤ ਕਰਨ ਲਈ ਤੁਹਾਡੀਆਂ ਪੋਜ਼ਿਟਿਵ ਤਸਵੀਰਾਂ ਦਾ ਹੋਣਾ ਬਹੁਤ ਹੀ ਜ਼ਰੂਰੀ ਆ। ਨੰਬਰ ਅੱਠ, ਰਚਨਾਤਮਕਤਾ। ਰਚਨਾਤਮਕਤਾ ਇੱਕ ਅਜਿਹੀ ਚੀਜ਼ ਆ ਜਿਸ ਦੀ ਤੁਹਾਨੂੰ ਲੋੜ ਆ ਲਗਾਤਾਰ ਤਰੱਕੀ ਕਰਨ ਲਈ, ਆਪਣੇ ਕੰਮ ਨੂੰ ਆਸਾਨ ਕਰਨ ਲਈ ਅਤੇ ਹੋਰ ਮੌਕੇ ਪ੍ਰਾਪਤ ਕਰਨ ਲਈ। ਨੰਬਰ ਨੌਂ, ਜਿਉਂ ਕਰੈਕਟਰ। ਤੁਹਾਡਾ ਕਰੈਕਟਰ ਤੁਹਾਡੀ ਸਫਲਤਾ ਵਿੱਚ ਅਹਿਮ ਭੂਮਿਕਾ ਨਿਭਾਉਂਦਾ। ਜਦੋਂ ਤੁਸੀਂ ਦੂਜਿਆਂ ਦੀ ਇੱਜ਼ਤ ਅਤੇ ਦੂਜਿਆਂ ਦਾ ਵਿਸ਼ਵਾਸ ਜਿੱਤਦੇ ਹੋ ਤਾਂ ਤੁਸੀਂ ਆਪਣੇ ਆਪ ਨੂੰ ਵਧੇਰੇ ਸਫਲ ਬਣਾ ਸਕਦੇ ਹੋ। ਇਹ ਸੀ ਜੀ ਅੱਜ ਦੀ ਵੀਡੀਓ, ਜਿਹਦੇ ਵਿੱਚ ਆਪਾਂ ਗੱਲ ਕੀਤੀ ਹੈ ਸਫਲਤਾ ਬਾਰੇ। ਤੇ ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਹਾਜ਼ਰ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।